ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਗਾ ਤੋਂ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇੱਕ ਦਵਾਈਆਂ ਦੀ ਦੁਕਾਨ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਨਸ਼ੇੜੀਆਂ ਨੂੰ ਫੜ ਕੇ ਉਸ ਦੁਕਾਨ ਤੇ ਲਿਜਾਇਆ ਜਾਂਦਾ ਹੈ। ਉਸ ਦੁਕਾਨ ਤੇ ਜਾ ਕੇ ਦੁਕਾਨਦਾਰ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ। ਜ਼ਿਕਰਯੋਗ ਹੈ ਕਿ ਇਹ ਜਿਹੜਾ ਸਿੱਖ ਜਥੇਬੰਦੀਆਂ ਦੀ ਇਹ ਕਾਰਵਾਈ ਆ, ਉਸ ਤੇ ਵੀ ਸਵਾਲੀਆ ਨਿਸ਼ਾਨ ਉੱਠਦੇ ਨੇ, ਕਿਉਂਕਿ ਸਿੱਖ ਜਥੇਬੰਦੀਆਂ ਦੇ ਇੱਕ ਸਿੱਖ ਦੁਕਾਨਦਾਰ ਦੀ ਪੱਗ ਲਾਹੀ ਹੈ, ਇਹ ਵੀ ਇੱਕ ਨਿੰਦਣਯੋਗ ਮਾਮਲਾ ਹੈ। ਜਦ ਕਿ ਉਹਨਾਂ ਨੂੰ ਇਸ ਬਾਰੇ ਪੁਲਿਸ ਨੂੰ ਦੱਸਣਾ ਚਾਹੀਦਾ ਸੀ, ਉਹਨਾਂ ਨੇ ਖੁਦ ਵੀ ਕਾਨੂੰਨ ਹੱਥਾਂ ਵਿੱਚ ਲਿਆ ਹੈ। ਆਓ ਜਾਣੀਏ ਇਹ ਸਾਰੀ ਰਿਪੋਰਟ ਤੇ ਜਾਣੀਏ ਡੀਐਸਪੀ ਸਾਹਿਬ ਦਾ ਕੀ ਕਹਿਣਾ ਇਸ ਬਾਰੇ ਦੇ ਵਿੱਚ।
ਠੀਕ ਹੈ ਬਾਬਾ ਜੀ, ਕੀ ਕਰਦਾ ਤੈਨੂੰ? ਆਏ ਨਹੀਂ ਸੀ ਕਿਹਾ ਕਿ ਵੀ ਤੂੰ ਸਾਨੂੰ ਦੱਸੀ। ਜਦੋਂ ਕੋਈ ਸਿੰਘ ਲੈਣ ਆਉਂਦਾ, ਜਦੋਂ ਕੋਈ ਸਿੰਘ ਲੈਣ ਆਉਂਦਾ, ਤੈਨੂੰ ਕਿਹਾ ਨਹੀਂ ਸਾਨੂੰ ਦੱਸੀ?
ਬਾਈ।
ਦੱਸਿਆ ਨਹੀਂ ਤੂੰ ਪਹੁੰਚਿਆ ਨਹੀਂ ਸਾਡੇ ਕੋਲ। ਬਾਹਰ ਕੱਢ ਬਾਬਾ ਨੂੰ, ਬਾਹਰ ਕੱਢ ਇਹਨੂੰ।
ਬਾਬਾ ਜੀ,
ਬਾਹਰ ਕੱਢ, ਬਾਹਰ ਕੱਢ ਇਹਨੂੰ। ਚੱਲ ਤੇਰੇ ਮਸਲੇ ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ, ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ, ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ।
ਛੱਡ ਦੋ ਬਾਬਾ ਜੀ। ਬਾਬਾ ਜੀ, ਛੱਡ ਦਿੰਦਾ ਜੀ।
ਬਾਬਾ ਜਿੰਨੇ ਜਿੰਨੇ ਹੈਗੇ ਕੱਢ ਬਾਹਰ।
ਵੀਰੇ, ਅੱਗੇ ਹੋ ਗਿਆ ਦੋ ਵਾਰੀ, ਦੋ ਵਾਰੀ ਵਾਰਨਿੰਗ ਦੇਤੀ ਉਹਨੂੰ ਨਾਰਮਲੀ।
ਬਾਬਾ, ਉਹ ਕਿੱਥੇ
ਉਹ ਚੱਲ ਕੋਈ ਨਹੀਂ, ਪੂਰਾ ਪੂਰਾ ਜਵਾਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਤਾਂ ਗਾਨੀ, ਉਹ ਗਿਆਨੀ ਕੋਈ ਨਹੀਂ ਆ ਸਾਡੀ ਹੱਥ।
ਇੱਕ ਮਿੰਟ, ਛਡਾ ਦਿੰਦਾ ਮੈਂ।
ਤੇਰੇ ਤੇ ਪਤਾ ਕਿੰਨੇ ਦਿਨਾਂ ਦੇ ਸਾਡੇ ਅਸੀਂ ਤੇਰੇ ਤੇ ਅੱਖ ਰੱਖੀ ਜਾਂਦੇ। ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਸੀ।
ਬਾਬਾ ਬਸ।
ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਨਾ ਸੀ?
ਛੱਡਿਆ ਜੀ।
ਹਾਂ, ਤੇ ਫਿਰ ਤੂੰ ਕਿਉਂ ਕਰਦਾ ਬਈ? ਤੂੰ ਸਾਡੇ ਸਿੰਘਾਂ ਨੂੰ ਵੀ ਨਹੀਂ ਲੈਣੋਂ ਹਟਦਾ ਤੂੰ ਯਾਰ।
ਇੱਕ ਮਿੰਟ, ਬਾਬਾ ਜੀ, ਇੱਕ ਮਿੰਟ।
ਉਹ ਨਹੀਂ।
ਬਾਬਾ ਜੀ, ਬਸ ਬਸ।
ਸਾਡੀ ਜਾਨ ਨਿਕਲਦੀ ਬਾਈ, 16 17 ਸਾਲਾਂ ਦੇ ਜਵਾਕਾਂ ਨੂੰ ਵੀ ਦੇਈ ਜਾਂਦਾ ਯਾਰ ਚੀਜ਼ਾਂ ਨੇ।
ਕਿਆ ਬੰਦ ਪੱਗ ਲੈ ਲੈ ਤੂੰ ਦੋ ਵਾਰੀ ਦਾ ਵਾਰਨਿੰਗ
ਬਾਈ, ਸਾਰੇ ਕੱਢ ਦੇ।
ਹੁਣ ਬਾਤ ਨੂੰ ਮੈਂ ਛਡਾ ਦਿੰਦਾ ਕਿ
ਕੱਢ ਬਾਹਰ, ਬਾਹਰ ਕੱਢ।
ਮੈਂ ਬੰਦ ਕਰਨਾ, ਮੈਂ ਬੰਦ ਕਰਨਾ। ਹਾਂ ਹਾਂ, ਤੂੰ ਇੱਕ ਕਾਬੂ ਕਰ ਲੈ।
ਤੇਰੀ ਇੱਥੇ ਧੌਣ ਵੀ ਵੜਦੀ ਨਾ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾਗਾ। ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਵੱਲੀ ਵਹਿੰਦਿਆਂ ਨੂੰ? ਇੱਕ ਦਿਨ ਬਾਈ ਉਹ ਬਜ਼ੁਰਗ ਦੇ ਮੂੰਹ ਤੇ ਲੱਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ।
ਆ ਲੈ ਫੜ, ਠੀਕ ਆ ਬਾਈ, ਮਾਲ
ਲਿਆ ਲਿਆ ਕਿਹਦੇ ਤੂੰ ਪਹਿਲਾਂ ਦੇ।
ਓਏ ਤੇਰੇ ਕੋਲੇ ਕਿੰਨੇ ਅਸੀਂ ਤੇਰੇ ਕਿਸੇ ਨੂੰ ਗਾਲ ਨਹੀਂ ਕੱਢੀ ਗੀ।
ਆਇਆ ਵਾਹਿਗੁਰੂ, ਜਾਣਾ ਨਹੀਂ।
ਅੱਜ ਤੂੰ ਵੀ ਗਾਲਾਂ ਲੈਣਾ ਸਾਡੇ ਤੋਂ ਬਾਹਰ। ਤੈਨੂੰ ਕਹੀਂ ਛੱਡ ਦੇ ਕੰਮ, ਤੈਨੂੰ ਕਹੀਂ ਛੱਡ ਦੇ।
ਤੈਨੂੰ ਉੱਤੇ ਕੀ
ਛੱਡਿਆ ਨਹੀਂ ਕੰਮ। ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ। ਤੈਨੂੰ ਕਿਹਾ
ਫਿਰ ਤੇਰੇ ਕੋਲ ਕਿਵੇਂ ਆ ਗਿਆ ਡਿਪਾਰਟਮੈਂਟ ਇਹ?
ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ।
ਮੈਂ ਤਾਂ ਕੰਮ ਛੱਡਿਆ।
ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ। ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ। ਮੈਂ ਵੀ ਕਰਦਾ, ਕਰੀ ਚੱਲ, ਕਰੀ ਚੱਲ। ਕੀ ਕਰਦਾ?
ਠੀਕ ਹੈ ਬਾਬਾ ਜੀ।
ਕੀ ਕਰਦਾ? ਤੈਨੂੰ ਆਏ ਨਹੀਂ ਸੀ ਕਿਹਾ ਕਿ ਵੀ ਤੂੰ ਸਾਨੂੰ ਦੱਸੀ। ਜਦੋਂ ਕੋਈ ਸਿੰਘ ਲੈਣ ਆਉਂਦਾ, ਜਦੋਂ ਕੋਈ ਸਿੰਘ ਲੈਣ ਆਉਂਦਾ, ਤੈਨੂੰ ਕਿਹਾ ਨਹੀਂ ਸਾਨੂੰ ਦੱਸੀ?
ਬਾਈ,
ਦੱਸਿਆ ਨਹੀਂ ਤੂੰ ਪਹੁੰਚਿਆ ਨਹੀਂ ਸਾਡੇ ਕੋਲ। ਬਾਹਰ ਕੱਢ ਬਾਬਾ ਨੂੰ, ਬਾਹਰ ਕੱਢ ਇਹਨੂੰ।
ਆ ਬਾਬਾ ਜੀ, ਆ ਇੱਧਰ।
ਬਾਹਰ ਕੱਢ।
ਚੱਲ ਛੱਡ ਦੋ ਬਾਬਾ ਜੀ। ਤੇਰੇ ਮਸਲੇ ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ, ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ, ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ।
ਬਾਬਾ ਜੀ ਛੱਡ ਦੇਣਾ ਜੀ।
ਉਹ ਕਹਿੰਦੀ ਰਹਿਣ ਦੋ ਮੜਿਆ, ਕੋਈ ਤਾਂ ਮਾਰੋ
ਦੁਕਾਨ ਜਿੰਨੇ ਜਿੰਨੇ ਹੈਗੇ ਕੱਢ ਬਾਹਰ।
ਵੀਰੇ। ਕੱਢ ਹੋ ਗਿਆ ਦੋ ਵਾਰੀ, ਦੋ ਵਾਰੀ ਵਾਰਨਿੰਗ ਦੇਤੀ ਉਹਨੂੰ ਨਾਰਮਲੀ।
ਉਹ ਚੱਲ ਕੋਈ ਨਹੀਂ।
ਪੂਰਾ ਪੂਰਾ ਜਵਾਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਤਾਂ ਗਿਆਨੀ, ਉਹ ਗਿਆਨੀ ਕੋਈ ਨਹੀਂ ਆ ਸਾਡੀ ਹੱਥ।
ਇੱਕ ਮਿੰਟ ਚਲਾ ਦਿੰਦਾ ਮੈਂ।
ਕਿੰਨੇ ਦਿਨਾਂ ਦੇ ਸਾਡੇ ਅਸੀਂ ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਸੀ।
ਬਾਬਾ ਬਸ।
ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਨਾ ਸੀ?
ਛੱਡਿਆ ਜੀ।
ਹਾਂ, ਤੇ ਫਿਰ ਤੂੰ ਕਿਉਂ ਕਰਦਾ ਬਈ? ਤੂੰ ਸਾਡੇ ਸਿੰਘਾਂ ਨੂੰ ਨਹੀਂ ਦੇਣੋਂ ਹਟਦਾ ਤੂੰ ਯਾਰ।
ਬਾਬਾ ਜੀ ਇੱਕ ਮਿੰਟ।
ਉਹ ਨਹੀਂ ਸਾਡੀ ਜਾਨ ਨਿਕਲਦੀ ਬਾਈ, 16 17 ਸਾਲਾਂ ਦੇ ਜਵਾਕਾਂ ਨੂੰ ਵੀ ਦੇਈ ਜਾਂਦਾ ਯਾਰ ਚੀਜ਼ਾਂ ਨੇ।
ਬਾਬਾ ਜੀ ਬਸ ਬਸ।
ਕਿਉਂ ਬੰਦ ਪੰਗੇ ਲੈਂਦੇ ਤੈਨੂੰ ਦੋ ਵਾਰੀ ਦਾ ਵਾਰਨਿੰਗ।
ਬਾਈ ਸਾਰੇ ਕੱਢ ਦੇ।
ਹੁਣ ਬਾਤ ਨੂੰ ਮੈਂ ਚਲਾ ਦਿੰਦਾ। ਇੱਕ ਮਿੰਟ ਬਾਬੇ, ਬਾਬਾ ਇੱਥੇ ਰੱਖ, ਇੱਕ ਮਿੰਟ ਰੱਖੋ, ਰੱਖੋ।
ਬਾਬਾ ਜੀ ਪ੍ਰੈਗਾ ਨਹੀਂ ਜੀ, ਇਹ ਪ੍ਰੋਕਸੀ ਕੈਮ ਰੱਖਦਾ ਜੀ।
ਬਾਬਾ ਜੀ ਕੱਢੋ।
ਰੁਕ ਜਾ। ਆ ਭਾਈ ਇਹ ਪ੍ਰੈਗਾ ਨਹੀਂ ਗਈ, ਪ੍ਰੋਕਸੀ ਕੈਮ ਹੈ ਜੀ।
ਲੈ
ਆ ਵਿਆਹ ਚੀਜ਼ ਆ ਬਾਬਾ ਜੀ, ਪ੍ਰੋਕਸੀ ਕੈਮ ਰੱਖਦਾ ਜੀ।
ਤੁਹਾਨੂੰ ਇੱਕ ਵਾਰੀ ਕਹੀ ਜਾਂਦਾ।
ਚਲੋ ਕੋਈ ਨਹੀਂ।
ਕਿਉਂ ਪੰਡ ਪੰਗੇ ਲੈਣੇ, ਫਿਰ ਨਾ ਲਾਓ।
ਚਲੋ ਬਾਬਾ ਜੀ ਗਲਤੀ ਹੋ ਗਈ, ਮੈਂ ਵੀ ਨਹੀਂ ਰੱਖਦਾ ਜੀ।
ਇੱਥੇ ਹੋਟਲ ਟਿਕਿਆ ਰਹਿਣ ਦੇ ਦੂਜੀ।
ਮੈਂ ਦੁਕਾਨ ਨਹੀਂ
ਦੁਕਾਨ ਖੋਲ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਦੁਕਾਨ ਨਾ ਖੋਲ, ਆਹ ਕੰਮ ਨਾ ਕਰ, ਆਹ ਕੰਮ ਨਾ ਕਰ।
ਇਹ ਤਾਂ ਜਾਇਜ਼ ਹੀ ਆ ਗੱਲ।
ਤੈਨੂੰ ਕਿੰਨੇ ਵਾਰੀ ਕਹਿਦਾ?
ਹਾਂ।
ਦੁਕਾਨ ਨਹੀਂ ਤੇਰੀ।
ਬਸ ਠੀਕ ਆ ਬਾਬਾ ਜੀ, ਮੈਂ
ਦੁਕਾਨ ਨੂੰ ਨਹੀਂ ਅਸੀਂ ਤੈਨੂੰ ਕਹਿੰਦੇ, ਦੁਕਾਨ ਨੂੰ ਆ ਵੀ ਫੜ ਬਾਬਾ, ਆ ਵੀ ਲੈ ਕੇ ਗਿਆ।
ਮੇਰੇ ਕੋਲੋਂ ਹੁਣ ਆ ਨਹੀਂ ਦਿਸਣ ਗਈ, ਮੈਂ ਨਹੀਂ।
ਹਾਂ, ਦੁਕਾਨ ਖੋਲ, ਅਸੀਂ ਤੈਨੂੰ ਦੁਕਾਨ ਨੂੰ ਆਪਦੇ ਬੱਚੇ ਪਾਲਣੇ।
ਤੈਨੂੰ ਉਦੋਂ ਉੱਥੇ ਬੈਠਣ ਨੇ ਕੀ ਕਿਹਾ ਸੀ ਸੋਨੇ ਦੇ?
ਹਾਂਜੀ ਹਾਂਜੀ।
ਕੀ ਕਿਹਾ ਸੀ ਤੈਨੂੰ?
ਬਸ ਮੈਂ ਇਹ ਰੱਖਦਾ ਨਹੀਂ ਜੀ।
ਹਾਂ।
ਅੱਜ ਤੋਂ ਬਾਅਦ ਨਹੀਂ ਰੱਖਦਾ।
ਇਹ ਨਾ ਰੱਖਿਆ ਹੋਰ।
ਲੈ ਹੋਰ ਨਿਕਲਿਆ।
ਆ ਹੋਰ ਨਿਕਲਿਆ, ਹੋਰ ਵੇਖ ਲਾ, ਹੋਰ ਵੇਖ ਲਾ, ਹੋਰ ਸਰਚ ਕਰ ਲੈਨੇ।
ਨਹੀਂ ਜੀ ਨਹੀਂ।
ਬਸ ਬਾਬਾ, ਬਸ ਬਾਬਾ, ਬਾਬਾ ਬਸ ਬਾਬਾ ਯਾਰ।
ਉਹ ਤੈਨੂੰ ਕਹੀ ਜਾਂਦਾ ਸਾਰੇ ਫੜਾ ਦੇ, ਸਾਰੇ ਫੜਾ, ਜਿੰਨੇ ਹੈਗੇ ਸਾਰੇ ਕੱਢ ਦੇ। ਜੇ ਅਸੀਂ ਆਪਦੇ ਹੱਥ ਨਾਲ ਕੱਢੇ, ਜੇ ਅਸੀਂ ਆਪਦੇ ਹੱਥ ਨਾਲ ਕੱਢੇ, ਅਸੀਂ ਹੋਰ ਕੁੱਟਾਂਗੇ ਤੈਨੂੰ।
ਇਹੀ ਹੈ ਜੀ ਬਸ।
ਹੋਰ ਕੱਢ।
ਕੱਢ ਕੱਢ, ਹੋਰ ਕੱਢ।
ਮੈਂ ਲਿਆ ਇਹ ਕੱਲ ਦੀ ਪਈ ਲਿਆ।
ਕੱਢ ਹੋਰ। ਬਾਬਾ ਜੀ ਕੱਢ ਦੋ, ਆਪੇ ਕੱਢ ਦੋ, ਕੱਢ ਦੋ ਆਪੇ।
ਬਾਬਾ ਡੱਬੀ ਖਾਲੀ ਪਈ ਬਾਬਾ ਜੀ।
ਫੜਾ ਫੜਾ, ਕੱਢ ਕੇ ਫੜਾ
ਕੇ ਫੜਾ ਦੇ ਭੈਣ ਤੂੰ ਤਾਂ ਲੱਫੜ ਖਾਈ।
ਆ ਵੇਖ ਲਓ।
ਬਸ ਆਪੇ ਕੱਢ ਦੇ ਜੇ ਹੈਗੇ ਤਾਂ ਬਾਈ, ਵੀਰ ਬਣੇ ਆਪੇ ਕੱਢ ਦੇ।
ਕੱਢ ਦੇ ਜੇ ਕੋਈ ਹੈਗਾ ਤਾਂ ਲੱਫੜ ਫੇਰ।
ਨਹੀਂ, ਮੇਰਾ ਭਰਾ ਬਣਿਆ ਕਾਹਤੋਂ?
ਨਹੀਂ ਹੈ ਨਹੀਂ।
ਉਹੀ ਮੈਂ ਨਹੀਂ ਆਪੇ ਕੱਢ ਦੇ।
ਬਾਬਾ ਜੀ
ਹੁਣ ਗਲਤੀ ਨਹੀਂ ਹੋਣੀ ਚਾਹੀਦੀ, ਠੀਕ ਆ?
ਦੋ ਵਾਰੀ ਸਮਝਾ।
ਬਹੁਤ ਹੋ ਗਈ।
ਬਾਬਾ ਜੀ ਆਪਦੇ ਮੂੰਹੋਂ ਆਪੇ ਗਲਤੀ ਮੰਨ ਲੈ ਵੀਰੇ।
ਇਹ ਤੂੰ ਭੈਣ ਚੋ।
ਬਸ ਮੈਂ ਗਲਤੀ ਮੰਨਦਾ ਨਹੀਂ ਵੇਚਦਾ ਜੀ ਬਸ।
ਕੋਈ ਨਹੀਂ, ਹਾਂ।
ਠੀਕ ਆ।
ਦੁਕਾਨ ਕੱਲੀ ਖੋਲ ਸਕਦਾ ਜੀ।
ਦੁਕਾਨ ਖੋਲ ਲਾ, ਪਰ ਆਹ ਸਮਾਨ ਨਾ ਰੱਖੀ ਮੇਰਾ, ਨਸ਼ੇ ਵਾਲਾ ਸਮਾਨ ਨਹੀਂ ਤੇਰੇ ਕੋਲ ਮਿਲਣਾ ਚਾਹੀਦਾ।
ਰੋਕਿਆ ਤੈਨੂੰ, ਕਿਹੜਾ ਨਹੀਂ ਵੇਚਣੇ ਇੱਥੇ?
ਤੈਨੂੰ ਵਾਰ-ਵਾਰ ਕਹੀ ਜਾਂਦੇ ਬਾਈ ਕੰਮ ਕਰ, ਤੂੰ ਸਾਨੂੰ ਕਹੀ ਜਾਂਦਾ ਮੈਂ ਦੁਕਾਨ ਬੰਦ ਕਰ ਦੇਣਾ। ਦੁਕਾਨ ਨਾ ਬੰਦ ਕਰ ਬਾਈ, ਪਰ ਆਹ ਕੰਮ ਬੰਦ ਕਰ।
ਬਾਬਾ ਜੀ ਮੈਂ ਦੁਕਾਨ ਕੰਮ ਹੀ ਬਦਲਣਾ ਜੀ।
ਹਾਂ, ਨਸ਼ੇ ਵਾਲਾ ਕੰਮ ਬੰਦ ਕਰ ਦੇ, ਠੀਕ ਆ?
ਬਦਲਣਾ ਜੀ।
ਹਾਂ।
ਚਲੋ।
ਇਹਦੇ ਵਿੱਚ ਨਾ ਇੱਕ ਜਿਹੜੀ ਵੀਡੀਓ ਕੱਲ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਤੇਜਿੰਦਰ ਸਿੰਘ ਨਾਮ ਦਾ ਆਦਮੀ ਹੈ ਜਿਹੜਾ ਕਸ਼ਮੀਰੀਆਂ ਵਾਲੀ ਮਹੱਲੇ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਕਟਾਰੀਆ ਮੈਡੀਕਲ ਸਟੋਰ ਦੇ ਨਾਮ ਤੇ ਉਹਦਾ ਮੈਡੀਕਲ ਸਟੋਰ ਹੈ। ਕੱਲ ਉਹਦੇ ਵਿੱਚ ਇਸ ਤਰ੍ਹਾਂ ਉਹ ਬੈਠਾ ਸੀ ਤੇ ਕੋਈ ਚਾਰ ਪੰਜ ਜਣੇ ਜਿਹੜੇ ਸੀ ਕੋਈ ਗਲਤ ਅਨਸਰ, ਉਹ ਆਏ, ਉਹਨਾਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਤੇ ਨਾਲੇ ਉਹਨੂੰ ਇਹ ਕਿਹਾ ਕਿ ਜਿਹੜਾ ਤੂੰ ਨਸ਼ਾ ਵੇਚਦਾ ਹੈ। ਤੇ ਉਹਦੇ ਵਿੱਚ ਇਹ ਸੀ ਜਦੋਂ ਅਗਰ ਉਹ ਨਸ਼ਾ ਵੇਚਦਾ ਸੀ ਤੇ ਉਹਨੂੰ ਪੁਲਿਸ ਨੂੰ ਸ਼ਿਕਾਇਤ ਸਾਨੂੰ ਕਰਨੀ ਚਾਹੀਦੀ ਸੀ, ਜੇ ਨਹੀਂ ਤੇ 112 ਤੇ ਕਾਲ ਕਰ ਦਿੰਦੇ ਜਾਂ ਸਾਡੀ ਸੇਫ ਪੰਜਾਬ ਦੀ ਜਿਹੜੀ ਹੈਗੀ ਹੈ 9779100200, ਉਹਦੇ ਤੇ ਕਾਲ ਕਰ ਦਿੰਦੇ। ਪਰ ਉਹਨਾਂ ਨੇ ਆਪ ਹੀ ਜਿਹੜੀ ਉਹਦੀ ਕੁੱਟਮਾਰ ਕੀਤੀ, ਜਿਹਦੇ ਤਹਿਤ, ਕਿਉਂਕਿ ਇਹਦੇ ਵਿੱਚ ਅਸੀਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰ ਸ਼ਿਕਾਇਤ ਕੀਤੀ ਸੀ, ਜਿਹਦੇ ਤਹਿਤ ਅਸੀਂ ਜਿਹੜਾ ਪਹਿਲੇ ਹੀ ਇੱਕ ਮੁਕੱਦਮਾ ਨੰਬਰ 282, ਜਿਹੜਾ 22/10/25 ਅੰਡਰ ਸੈਕਸ਼ਨ 323 BNS ਜਿਹੜਾ ਦਰਜ ਕੀਤਾ ਗਿਆ ਤੇ ਇਹਨੂੰ ਜਿਹੜਾ ਤੇਜਿੰਦਰ ਸਿੰਘ ਸੀ, ਇਹਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਹਦੇ ਨਾਲ ਇੱਕ ਹੋਰ ਗੁਰਪ੍ਰੀਤ ਸਿੰਘ ਸੀ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਹੁਣ ਜਿਹੜਾ ਇਹ ਮਾਮਲਾ ਜਿਹੜਾ ਕੱਲ ਹੋਇਆ, ਇਹਦੇ ਸਬੰਧ ਵਿੱਚ ਅਸੀਂ ਜਿਹੜਾ ਡਰੱਗ ਇੰਸਪੈਕਟਰ ਨੂੰ ਲੈ ਕੇ, ਮੈਡਮ ਸੋਨੀਆ ਗੁਪਤਾ ਨੂੰ ਨਾਲ ਲੈ ਕੇ ਤੇ ਅਸੀਂ ਜਿਹੜੀ ਦੁਕਾਨ ਹੈ ਜਿਹੜੀ, ਇਹਦੀ ਸੀਲ ਕਰਵਾ ਦਿੱਤੀ ਗਈ ਹੈ। ਤੇ ਜਿਹੜਾ ਦੂਸਰੇ ਜਿਹੜੇ ਗਲਤ ਅਨਸਰ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਦੇ ਸਬੰਧ ਵਿੱਚ ਅਸੀਂ ਤੇਜਿੰਦਰ ਸਿੰਘ ਦਾ ਬਿਆਨ ਲੈ ਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਜਿਹੜਾ ਇੱਕ ਜਿਹੜਾ ਬੰਦਾ ਇਹਨਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸਾਡੀ ਜਿਹੜੀ ਜਨਤਾ ਨੂੰ ਇਹੀ ਅਪੀਲ ਹੈ ਕਿ ਜਦੋਂ ਵੀ ਕੋਈ ਇਹੋ ਜਿਹੇ, ਜੇ ਤੁਹਾਨੂੰ ਕੋਈ ਡਰੱਗ ਵੇਚਦਾ ਜਾਂ ਕੋਈ ਇਸ ਤਰ੍ਹਾਂ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਕਿ ਤੁਸੀਂ ਜਿਹੜੀ ਇਤਲਾਹ ਹੈ ਸਾਨੂੰ ਦਿਓ, ਜੇ ਨਹੀਂ ਤੇ 112 ਤੇ ਫੋਨ ਕਰੋ, ਨਹੀਂ ਤੇ ਜਿਹੜੀ ਸਾਡੇ ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜਾ ਸੇਫ ਪੰਜਾਬ ਜਿਹੜੀ ਐਂਟੀ ਡਰੱਗ ਜਿਹੜੀ ਹੈਲਪਲਾਈਨ ਚਲਾਈ ਗਈ ਹੈ, ਜਿਹਦਾ ਨੰਬਰ 9779100200 ਹੈ, ਉਹਦੇ ਤੇ ਕਾਲ ਕਰੋ। ਤੇ ਤੁਸੀਂ ਜਿਹੜਾ ਕਾਨੂੰਨ ਆਪਦੇ ਹੱਥ ਦੇ ਵਿੱਚ ਨਾ ਲਓ। ਜਿਹੜਾ ਬੰਦਾ ਕਾਨੂੰਨ ਹੱਥ ਦੇ ਵਿੱਚ ਲਊਗਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਜੇ ਕੋਈ ਡਰੱਗ ਵੇਚੂਗਾ ਵੀ, ਉਹਦੇ ਖਿਲਾਫ ਵੀ ਜਿਹੜੀ ਹੈ ਅਸੀਂ ਪਹਿਲਾਂ ਹੀ ਕਾਰਵਾਈ ਜਿਹੜਾ ਕਰੀ ਜਾ ਰਹੇ ਹਾਂ ਤੇ ਹੋਰ ਵੀ ਜਿਹੜਾ ਅਸੀਂ ਜਲਦੀ ਜਿਹੜਾ ਕਾਰਵਾਈ ਕੀਤੀ ਜਾਊਗੀ।
ਡੀਐਸਪੀ ਸਾਹਿਬ, ਜਿਹੜੇ ਮੈਡੀਕਲ ਸਟੋਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੀ ਅੰਦਰੋਂ ਚੈਕਿੰਗ ਕੀਤੀ ਗਈ ਵੀ ਜਿਹੜੇ ਬੰਦੇ ਆਰੋਪ ਲਗਾ ਰਹੇ ਹੋ ਵੀ ਉਹ ਨਸ਼ਾ ਵੇਚਦਾ ਹੈ, ਚੈਕਿੰਗ ਦੌਰਾਨ ਤੁਹਾਨੂੰ ਕੁਝ ਮਿਲਿਆ ਇਹੋ ਜਿਹਾ?
ਨਹੀਂ, ਉਹਦੇ ਵਿੱਚ ਜਿਹੜਾ ਪਹਿਲੇ ਜਿਹੜਾ ਅਸੀਂ FIR ਦਰਜ ਕੀਤੀ ਸੀ, ਉਹਦੇ ਵਿੱਚ ਜਿਹੜਾ ਪ੍ਰੈਗਾਬਾਲਿਨ ਜਿਹੜਾ ਕੈਪਸੂਲ ਸੀ, ਉਹ ਮਿਲੇ ਸੀ ਉਦੋਂ, ਤੇ ਉਹਦੇ ਵਿੱਚ ਅਸੀਂ ਜਿਹੜਾ ਉਹ ਪਰਚਾ ਦਰਜ ਕੀਤਾ ਸੀ। ਜਿਹੜਾ ਇਹਦੇ ਵਿੱਚ ਕੱਲ ਜਿਹੜਾ ਪਰਚਾ ਦਰਜ ਹੋਇਆ ਹੈ, ਇਹਦੇ ਵਿੱਚ ਜਿਹੜਾ ਦੁਕਾਨ ਜਿਹੜੀ ਕੱਲ੍ਹ ਬੰਦ ਕੀਤੀ ਗਈ ਹੈ ਡਰੱਗ ਇੰਸਪੈਕਟਰ ਵੱਲੋਂ। ਉਹ ਜਦੋਂ ਇਹਨੂੰ ਇਹ ਬੰਦਾ ਜਿਹੜਾ ਇਹ ਤਜਿੰਦਰ ਸਿੰਘ, ਇਹ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਹੈ, ਜਦੋਂ ਇਹ ਆਊਗਾ ਤੇ ਇਹਨੂੰ ਨਾਲ ਲੈ ਕੇ ਜਿਹੜਾ ਇਹਦੀ ਹਾਜ਼ਰੀ ਦੇ ਵਿੱਚ ਉਹਦੀ ਤਲਾਸ਼ੀ ਕੀਤੀ ਜਾਊਗੀ ਤੇ ਜਿਹੜੀ ਇਹਦੀ ਦੁਕਾਨ ਹੈ, ਉਹ ਜਿਹੜਾ ਮੈਡੀਕਲ ਸਟੋਰ, ਉਹ ਸੀਲ ਕਰ ਦਿੱਤਾ ਗਿਆ ਹੈ।
ਸਰ, ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਵਿੱਚ ਪਹਿਲਾਂ ਬੰਦੇ ਕੁੱਟਮਾਰ ਕਰਦੇ ਪਏ ਆ ਜਾਂ ਗੋਲੀਆਂ ਲੈ ਕੇ ਆਉਂਦਾ, ਉਹ ਦੱਸਦਾ ਵੀ ਫਲਾਣੀ ਦੁਕਾਨ ਤੋਂ ਗੋਲੀਆਂ ਲੈ ਕੇ ਆਇਆ। ਉਹਨਾਂ ਨੂੰ ਕੁਛ ਸ਼ਿਕਾਇਤ ਹੋਈ ਤੁਹਾਡੇ ਕੋਲ ਜੀ, ਜਿਹਨੇ ਕੁੱਟਮਾਰ ਕੀਤੀ ਹੋਈ ਹੈ?
ਨਹੀਂ ਨਹੀਂ, ਉਹਦੇ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਗਈ।
ਕੀ ਗੋਲੀਆਂ ਬਰਾਮਦ ਹੋਈਆਂ ਜਿਹੜੇ ਕੋਲ, ਪਤਾ ਲੱਗਿਆ ਜਿਹਨੇ
ਕੁੱਟਮਾਰ ਕਰਨ ਦਾ ਕਾਰਨ?
ਦੇਖੋ, ਉਹਦੇ ਵਿੱਚ ਜਿਹੜਾ ਉਹ ਜਿਹੜੀ ਵੀਡੀਓ ਦੇ ਵਿੱਚ ਹੀ ਉਹ ਕਹਿੰਦੇ ਪਏ ਪ੍ਰੋਕਸੀਵਨ ਦੇ ਜਿਹੜੇ ਕੈਪਸੂਲ ਨੇ।
ਸਰ, ਇੱਕ ਗੱਲ ਹੋਰ ਸਰ, ਜਿਹੜਾ ਤਜਿੰਦਰ ਸਿੰਘ ਆ, ਦੁਕਾਨ ਕਟਾਰੀਏ ਦੇ ਨਾਂ ਤੇ ਆ, ਉਹ ਕਟਾਰੀਆ ਮੈਡੀਕਲ ਆ, ਇਹ ਤਜਿੰਦਰ ਸਿੰਘ ਕੋਲ ਕੀ ਕੋਈ ਲਾਇਸੈਂਸ ਸੀ ਜਾਂ ਉਹ ਕਿਰਾਏ ਤੇ ਲਈ ਸੀ?
ਨਹੀਂ, ਜਿਹੜਾ ਤਜਿੰਦਰ ਸਿੰਘ ਕਟਾਰੀਆ ਨਾ, ਇਹੀ ਕਟਾਰੀਆ, ਹਾਂਜੀ, ਇਹਦੇ ਨਾਲ, ਇਹਦੇ ਤੇ ਹੀ, ਜਿਹੜਾ ਨਾਮ ਤੇ ਆ ਜਿਹੜਾ ਮੈਡੀਕਲ ਸਟੋਰ ਹੈ।
ਤਜਿੰਦਰ ਕਟਾਰੀਆ ਜੀ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਜਿਹੜਾ ਦੁਕਾਨ ਜਿਹੜੀ ਤੁਹਾਨੂੰ ਦੱਸਿਆ, ਉਹ ਅਸੀਂ ਜਿਹੜੀ ਸੀਲ ਕਰਵਾ ਦਿੱਤੀ ਗਈ ਹੈ ਡਰੱਗ ਇੰਸਪੈਕਟਰ ਵੱਲੋਂ, ਤੇ ਦੂਸਰਾ ਜਿਹੜਾ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਇੱਕ ਜਿਹੜਾ ਬੰਦਾ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਜਿਹੜਾ ਇਹਨੂੰ ਦੁਕਾਨ ਜਿਹੜੀ ਦੀ ਚੈਕਿੰਗ ਦੇ ਦੌਰਾਨ ਜੇ ਕੋਈ ਇਹੋ ਜਿਹੀ ਚੀਜ਼ ਮਿਲਦੀ ਹੈ ਤੇ ਨਸ਼ੀਲੀ, ਤੇ ਉਹਦੇ ਵਿੱਚ ਅਸੀਂ ਜਿਹੜਾ ਇਹਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾਊਗਾ।
ਇਹ ਸਰ ਜਦੋਂ ਤੁਸੀਂ